ਜਿੰਦਾਬਾਦ, ਜਿੰਦਾਬਾਦ। ਕਿਸਾਨ ਲਹਿਰ ਤੇ ਜ਼ਬਰ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਗ੍ਰਿਫਤਾਰ ਕੀਤੇ ਕਿਸਾਨ ਆਗੂ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਕਿਸਾਨਾਂ ਦੇ ਖਰਾਬ ਹੋਏ ਸਮਾਨ ਦੀ, ਚੋਰੀ ਹੋਏ ਸਮਾਨ ਦੀ ਭਰਪਾਈ ਕਰੋ। ਭਰਪਾਈ ਕਰੋ, ਭਰਪਾਈ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਮਿੰਦਰ ਸਿੰਘ ਪਟਿਆਲਾ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾਈ ਪ੍ਰੈਸ ਸਕੱਤਰ ਹਾਂ, ਸੰਯੁਕਤ ਕਿਸਾਨ ਮੋਰਚੇ ਦਾ ਵੀ ਆਗੂ ਹਾਂ। ਅੱਜ ਇੱਥੇ ਅਸੀਂ ਜਿਹੜੀ ਮੀਟਿੰਗ ਕੀਤੀ ਹੈ, ਕਿਰਤੀ ਕਿਸਾਨ ਯੂਨੀਅਨ ਦੇ ਪਰਿਵਾਰ 'ਚ ਵਾਧਾ ਹੋਇਆ। ਸਰਦਾਰ ਰਘਬੀਰ ਸਿੰਘ ਜੀ ਔਰ ਉਹਨਾਂ ਦੇ ਸਾਥੀ ਅੱਜ ਕਿਰਤੀ ਕਿਸਾਨ ਯੂਨੀਅਨ ਦੀਆਂ ਪਾਲਿਸੀਆਂ, ਨੀਤੀਆਂ, ਉਹਦੇ ਪ੍ਰੋਗਰਾਮ ਨੂੰ ਸਮਝਦੇ ਹੋਏ ਸਾਡੇ 'ਚ ਸ਼ਾਮਲ ਹੋਏ ਨੇ। ਅਸੀਂ ਉਹਨਾਂ ਨੂੰ ਅੱਜ ਜੀ ਆਇਆਂ ਕਿਹਾ। ਸਰਦਾਰ ਰਘਬੀਰ ਸਿੰਘ ਉਹਨਾਂ ਨੂੰ ਅਸੀਂ ਜ਼ਿਲ੍ਹੇ 'ਚ ਜ਼ਿੰਮੇਵਾਰੀ ਦੇਵਾਂਗੇ ਔਰ ਨਾਲੋਂ ਨਾਲ ਅੱਜ ਅਸੀਂ 28 ਤਰੀਕ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਜ਼ਬਰ ਵਿਰੋਧੀ ਪ੍ਰੋਗਰਾਮ ਹੈ, ਜ਼ਬਰ ਵਿਰੋਧੀ ਦਿਨ ਮਨਾਇਆ ਜਾ ਰਿਹਾ, ਜਿਸ 'ਚ ਗ੍ਰਿਫਤਾਰ ਕਿਸਾਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨ ਔਰ ਜੋ ਖਨੌਰੀ ਸ਼ੰਭੂ ਤੋਂ ਕਿਸਾਨਾਂ ਦਾ ਸਾਜੋ ਸਮਾਨ ਹੈ ਜਿਹੜਾ ਪੁਲਿਸ ਨੇ ਆਪਣੀ ਕਸਟਡੀ 'ਚ ਲਿੱਤਾ ਜਾਂ ਜੋ ਉਹਨਾਂ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਕਰਨ ਲਈ, ਸਾਜੋ ਸਮਾਨ ਮੋੜਨ ਲਈ ਤੇ ਪੰਜਾਬ 'ਚ ਜਿਹੜਾ ਕਿਸਾਨ ਲਹਿਰ ਦੇ ਉੱਪਰ ਇੱਕ ਜ਼ਬਰ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨਾਲ ਮਿਲ ਕੇ, ਉਸ ਦੇ ਖਿਲਾਫ ਜਿਹੜੇ 28 ਤਰੀਕ ਨੂੰ ਪ੍ਰਦਰਸ਼ਨ ਨੇ, ਉਹਨਾਂ 'ਚ ਵੱਧ ਚੜ੍ਹ ਕੇ ਸ਼ਾਮਲ ਹੋਣ ਲਈ ਅੱਜ ਪਾਤੜਾਂ ਬਲਾਕ ਦੇ ਸਾਥੀਆਂ ਨਾਲ ਗੱਲਬਾਤ ਕੀਤੀ ਹੈ। ਇਹ ਵੱਡੀ ਗਿਣਤੀ 'ਚ ਉੱਦਣ ਉੱਥੇ ਸ਼ਾਮਲ ਹੋਣ ਲਈ ਜਾਣਗੇ। ਦੇਖੋ, ਪੰਜਾਬ ਸਰਕਾਰ ਨੇ ਜੋ FIR ਕੱਟੀ ਹੈ, ਉਸ FIR 'ਚ ਵੱਡੀ ਗਿਣਤੀ 'ਚ ਕਿਸਾਨਾਂ ਨੂੰ ਪਾਇਆ। ਡੱਲੇਵਾਲ ਸਾਹਿਬ ਦੀ ਜੇ ਗ੍ਰਿਫਤਾਰੀ ਨਹੀਂ ਪਾਈ ਤਾਂ ਇਸ ਸਮੇਂ ਉਹਨਾਂ ਦੀ ਹੈਲਥ ਦੀ, ਉਹਨਾਂ ਦੀ ਸਿਹਤ ਦੀ ਕੀ ਸਥਿਤੀ ਹੈ? ਸੰਯੁਕਤ ਕਿਸਾਨ ਮੋਰਚਾ ਵੀ ਮੰਗ ਕਰਦਾ ਕਿ ਉਹਦਾ ਬੁਲੇਟਿਨ ਹੈ ਜਿਹੜਾ ਪੰਜਾਬ ਦੇ ਲੋਕਾਂ ਨਾਲ ਸਾਂਝਾ ਕੀਤਾ ਜਾਵੇ ਵੀ ਕੀ ਹਾਲਾਤ ਨੇ ਉਹਨਾਂ ਦੇ। ਪਰ ਕੁੱਲ ਮਿਲਾ ਕੇ ਅਸੀਂ ਮੋਰਚੇ ਵੱਲੋਂ ਹੀ ਇਹ ਮੰਗ ਕਰਦੇ ਹਾਂ ਕਿ ਸਾਰੇ ਗ੍ਰਿਫਤਾਰ ਕੀਤੇ ਹੋਏ ਕਿਸਾਨ ਆਗੂ ਬਿਨਾਂ ਸ਼ਰਤ ਰਿਹਾ ਕੀਤੇ ਜਾਣ, ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਉਹਨਾਂ ਦੇ ਸੰਦ, ਟਰੈਕਟਰ, ਟਰਾਲੀਆਂ ਵਾਪਸ ਕੀਤੇ ਜਾਣ, ਬਿਨਾਂ ਕਿਸੇ ਸ਼ਰਤ ਤੋਂ ਵਾਪਸ ਕੀਤੇ ਜਾਣ। ਇਸੇ ਗੱਲ ਨੂੰ ਲੈ ਕੇ ਜਾਂ ਪਟਿਆਲੇ ਕਰਨਲ ਸਾਹਿਬ ਦੇ ਨਾਲ ਕੁੱਟਮਾਰ ਕੀਤੀ ਹੈ, ਉਸ ਮਾਮਲੇ 'ਚ ਵੀ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਖਤ ਸਜ਼ਾਵਾਂ ਦੇਣ ਦੀ ਮੰਗ ਨੂੰ ਲੈ ਕੇ ਅਸੀਂ 28 ਤਰੀਕ ਨੂੰ ਜ਼ਬਰ ਵਿਰੋਧੀ ਦਿਨ ਮਨਾ ਰਹੇ ਹਾਂ ਔਰ ਪਾਤੜਾਂ ਬਲਾਕ ਚੋਂ ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਨੇ ਜਿਹੜੇ ਉਦਣ ਸ਼ਾਮਲ ਹੋਣਗੇ। ਬਾਕੀ ਸਾਡੇ ਪਰਿਵਾਰ 'ਚ ਜੋ ਵਾਧਾ ਹੋਇਆ, ਅਸੀਂ ਸਮਝਦੇ ਹਾਂ ਕਿ ਕਿਰਤੀ ਕਿਸਾਨ ਯੂਨੀਅਨ ਇਸ ਇਲਾਕੇ 'ਚ ਹੋਰ ਮਜ਼ਬੂਤੀ ਨਾਲ ਆ ਜਿਹੜਾ ਕੰਮ ਕਰੇਗੀ। ਦੇਖੋ, ਇਹ ਤਾਂ ਜਿਹਨੂੰ ਕਹਿੰਦੇ ਹੁੰਦੇ, ਜਦੋਂ ਅਸੀਂ ਜ਼ਬਰ ਵਿਰੋਧੀ ਦਿਨ ਹੀ ਮਨਾ ਰਹੇ ਹਾਂ, ਧੱਕਾ ਤਾਂ ਕੀਤਾ ਹੀ ਹੈ। ਸੰਸਾਰ ਦੀ ਕੂਟਨੀਤੀ ਦੇ ਇਤਿਹਾਸ 'ਚ ਘੱਟ ਹੀ ਕੋਈ ਐਗਜ਼ਾਮਪਲ ਹੋਏਗੀ ਕਿ ਸਰਕਾਰ ਨੇ ਮੀਟਿੰਗ ਲਈ ਬੁਲਾ ਕੇ ਉਸੇ ਸਾਰੇ ਵਫਦ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਹੋਵੇ। ਇਸ ਤੋਂ ਵੱਧ ਹੋਰ ਸਿਆਸੀ ਤੇ ਨੈਤਿਕ ਤੇ ਕੂਟਨੀਤਿਕ ਤੌਰ ਤੇ ਗਲਤ ਕੀ ਹੋਊਗਾ? ਭਗਵੰਤ ਮਾਨ ਸਰਕਾਰ ਇੱਕ ਕਿਸਮ ਨਾਲ ਜ਼ਬਰ ਤੇ ਉਤਰੀ ਹੋਈ ਆ ਔਰ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਉਤਰੀ ਹੋਈ ਆ। ਇਹ ਉਹ ਇਸ ਕਰਕੇ ਕੀਤਾ ਜਾ ਰਿਹਾ ਜੋ ਸਾਨੂੰ ਲੱਗਦਾ ਕਿ ਇੱਕ ਪਾਸੇ ਅਮਰੀਕਾ ਯੂਰਪੀਅਨ ਯੂਨੀਅਨ ਤੇ ਨਿਊਜ਼ੀਲੈਂਡ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਵਾਲੇ ਪਾਸੇ ਨੂੰ ਤੁਰੇ ਨੇ। ਉਹ ਮੁਲਕ ਦਬਾਅ ਬਣਾ ਰਹੇ ਨੇ ਕਿ ਸਾਡੀਆਂ ਵੱਡੀਆਂ ਕੰਪਨੀਆਂ ਲਈ ਇੱਥੋਂ ਦਾ ਅਨਾਜ ਦਾ ਸੈਕਟਰ ਤੇ ਪਰਚੂਨ ਦਾ ਸੈਕਟਰ ਜਾਂ ਬਾਕੀ ਜਿਹੜੇ ਹੋਰ ਡੇਅਰੀ ਦੇ ਧੰਦੇ ਵਾਲੇ ਸੈਕਟਰ ਨੇ, ਸਾਰੇ ਖੋਲ੍ਹ ਦਿੱਤੇ ਜਾਣ ਤੇ ਉਹਨਾਂ ਕੰਪਨੀਆਂ ਦਾ ਸਮਾਨ ਇੱਥੇ ਗਿਰ ਸਕੇ। ਜੇ ਇਹੋ ਜਿਹਾ ਕੁਛ ਆਉਂਦਾ ਤਾਂ ਸਾਡੀ ਇੰਡੀਆ ਦੀ ਜਿਹੜੀ ਛੋਟੇ ਪਰਚੂਨ ਦੇ ਵਪਾਰੀ, ਦੁਕਾਨਦਾਰ, ਕਿਸਾਨੀ, ਖੇਤੀ, ਡੇਅਰੀ ਧੰਦੇ ਵਾਲੇ, ਇਹਨਾਂ ਦੇ ਰੁਜ਼ਗਾਰ ਤੇ ਵੱਡੀ ਪੱਧਰ ਤੇ ਤਬਾਹੀ ਹੋਏਗੀ ਔਰ ਅਸੀਂ ਇਸ ਦੇਸ਼ ਦੀ ਘਰੇਲੂ ਮੰਡੀ ਨੂੰ ਔਰ ਉਸ ਤਬਾਹੀ ਨੂੰ ਬਚਾਉਣ ਦੀ ਲੜਾਈ ਹੈ ਜਿਹੜੀ ਲੜ ਰਹੇ ਹਾਂ।
ਮੈਂ ਰਘਵੀਰ ਸਿੰਘ ਨਿਆਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵਿੱਚ ਮੈਂ ਮੀਤ ਪ੍ਰਧਾਨ ਸੀ ਪਾਤੜਾਂ ਬਲਾਕ ਦਾ, ਤੇ ਉਧਰ ਵੀ ਮੈਂ ਚੱਲਿਆ 2, 2.5, 3 ਸਾਲ। ਉਧਰ ਥੋੜ੍ਹਾ ਜਿਹਾ ਕਈ ਵਾਰੀ ਮੋਟਾਪਾ ਆ ਜਾਂਦਾ ਜਾਂ ਕੋਈ ਹੋ ਜਾਂਦਾ ਹੈ ਜਾਂ ਫਰਕ ਪੈ ਜਾਂਦਾ ਹੈ। ਉਸ ਕਰਕੇ ਵੀ ਅਸਲ ਮੇਰੀ ਘਰੇ ਬੈਠਣ ਦੀ ਨੀਤੀ ਵੀ ਬੜਾ ਕੰਮ ਕਰ ਲਿਆ, 70 ਸਾਲ ਦੀ ਉਮਰ ਹੋ ਰਹੀ ਹੈ, ਹੁਣ ਛੱਡੀਏ, ਬੜਾ ਹੋ ਗਿਆ। ਪਰ ਰਮਿੰਦਰ ਜੀ, ਗੁਰਵਿੰਦਰ ਜੀ ਹੋਰ ਇਹਨਾਂ ਨੇ ਘਰ ਆ ਕੇ ਵੀ ਤੈਨੂੰ ਬੈਠਣ ਨਹੀਂ ਦੇਣਾ ਜਿੰਨਾ ਚਿਰ ਤੂੰ ਜਿਉਂਦਾ ਹੈ, ਸਾਡੇ ਜਾ ਕੇ ਕੰਮ ਕਰ ਲੈ। ਇਸ ਕਰਕੇ ਨੀਤੀਆਂ ਵਧੀਆ ਲੱਗੀਆਂ, ਇਸ ਕਰਕੇ ਮੈਂ ਆਇਆ। ਔਰ ਉਹ ਪਾਰਟੀ ਨੂੰ ਜਾਂ ਕਿਸੇ ਨੂੰ ਬਿਲਕੁਲ ਮੈਂ ਮਾੜਾ ਨਹੀਂ ਕਹਿੰਦਾ, ਸਾਰੇ ਸਤਿਕਾਰਯੋਗ ਨੇ, ਸਾਰੇ ਬੰਦੇ ਵਧੀਆ ਨੇ, ਸਾਰੇ ਠੀਕ ਨੇ।
ਦੇਖੋ ਜੀ, ਇਹ ਕੋਈ ਅੱਜ ਦੇ ਨਵੇਂ ਤਾਂ ਹੈ ਨਹੀਂ ਜਥੇਬੰਦੀ ਜੁੜੇ ਹੋਏ, ਪੁਰਾਣੇ ਸਮੇਂ ਤੋਂ, ਈਵਨ ਦਿੱਲੀ ਮੋਰਚੇ ਤੋਂ ਪਹਿਲਾਂ ਦੇ ਇਹ ਕਿਰਤੀ ਆਪਣੇ ਕਿਸਾਨ ਜਥੇਬੰਦੀ ਵਿੱਚ ਕੰਮ ਕਰ ਰਹੇ ਹੈਗੇ ਆ ਤੇ ਉਹਨਾਂ ਦਾ ਐਕਸਪੀਰੀਅੰਸ ਵੀ ਹੈਗਾ ਤੇ ਜਥੇਬੰਦੀ ਨੂੰ ਚਲਾਉਣ ਦੇ ਢੰਗ ਤੇ ਸਭ ਤੋਂ ਵੱਡੀ ਗੱਲ ਜਿਹੜੀ ਮਤਲਬ ਕਿ ਇੱਕ ਕਿਸਾਨ ਆਗੂ 'ਚ, ਕਿਸਾਨ ਜਥੇਬੰਦੀ ਦੇ ਕਿਸੇ ਇੱਕ ਕਾਰਕੁਨ 'ਚ ਹੋਣੀ ਚਾਹੀਦੀ ਆ ਕਿ ਉਹ ਬਾਕੀ ਚੀਜ਼ਾਂ ਨੂੰ ਬਾਅਦ 'ਚ ਰੱਖ ਕੇ ਪਹਿਲਾਂ ਕਿਸਾਨ ਲਹਿਰ ਲਈ ਸਮਰਪਿਤ ਹੋ ਕੇ ਕੰਮ ਕਰੇ ਜੀ। ਤੋ ਇਹਨਾਂ ਵਿੱਚ ਖਾਸ ਗੱਲ ਹੈਗੀ ਆ ਕਿ ਕਿਸਾਨ ਲਹਿਰ ਦੇ ਲਈ ਪੂਰਾ ਸਮਰਪਿਤ ਨੇ ਤੇ ਇਸ ਪੱਖੋਂ ਅਸੀਂ ਇਹਨਾਂ ਨੂੰ ਮਤਲਬ ਕਿ ਜਿਹੜਾ ਹੈਗਾ ਸ਼ਾਮਲ ਕਰਵਾਇਆ ਗਿਆ।
ਕਿੰਨੇ ਕਿਸਾਨਾਂ ਨੇ ਸ਼ਮੂਲੀਅਤ ਕੀਤੀ ਅੱਜ, ਸ਼ਾਮਲ ਹੋਏ ਨੇ?
ਅੱਜ ਤਿੰਨ ਪਿੰਡ ਹੋਏ ਆ ਜੀ, 110 ਬੰਦੇ ਜਿਹੜੇ ਹੈਗੇ ਆ ਸ਼ਾਮਲ ਹੋਏ ਆ ਤੇ ਇਹ ਤਿੰਨ ਇਕਾਈਆਂ ਤੋਂ ਆਏ ਹੈਗੇ ਜੀ।
ਆਉਣ ਵਾਲੇ ਸਮੇਂ?
ਆਉਣ ਵਾਲੇ ਸਮੇਂ 'ਚ ਸੰਪਰਕ 'ਚ ਹੈਗੇ ਜੀ, ਬਹੁਤੇ ਪਿੰਡ ਹੋਰ ਹੈਗੇ ਆ ਤੇ ਵੱਖ-ਵੱਖ ਪਿੰਡਾਂ 'ਚ ਜਿਹੜੇ ਸੰਪਰਕ 'ਚ ਹੈਗੇ ਅਸੀਂ ਪਹੁੰਚ ਰਹੇ ਹੈਗੇ ਆ ਕਿ ਜਿਹੜੀ ਨਵੀਆਂ ਨੀਤੀਆਂ ਸਰਕਾਰ ਲੈ ਕੇ ਆ ਰਹੀ ਹੈਗੀ ਆ, ਉਹਨਾਂ ਦੇ ਖਿਲਾਫ ਜੋ ਜ਼ਬਰ ਸਰਕਾਰ ਕਰ ਰਹੀ ਹੈਗੀ ਆ, ਇਹ ਵੱਡੀ ਲਾਮਬੰਦੀ ਦੀ ਲੋੜ ਹੈਗੀ ਆ। ਤੇ ਲਾਮਬੰਦ ਅਸੀਂ ਕਿਸਾਨਾਂ ਨੂੰ ਕਰ ਰਹੇ ਹਾਂ ਜੀ, ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਕਿਸਾਨ ਲਹਿਰ ਨੂੰ ਵਿਆਪਕ ਕਿਸਾਨ ਲਹਿਰ ਜਿਹੜੀ ਖੜ੍ਹੀ ਕਰਾਂਗੇ ਤੇ ਇਹ ਜ਼ਬਰ ਦਾ ਜਿਹੜਾ ਹੈਗਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਦੇਖੋ, ਪਿੰਡਾਂ 'ਚ ਇਕਾਈਆਂ ਮਜ਼ਬੂਤ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇਕਾਈਆਂ ਨਹੀਂ ਹੈਗੀਆਂ ਉੱਥੇ ਇਕਾਈਆਂ ਦਾ ਗਠਨ ਕੀਤਾ ਜਾ ਰਿਹਾ ਜੀ। ਤੇ